ਸੋ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਵੱਡੇ-ਵੱਡੇ ਕੀਰਤਨ ਦਰਬਾਰ, ਢਾਡੀ ਦਰਬਾਰ ਅਤੇ ਲੰਗਰ ਲਗਾਏ ਜਾ ਰਹੇ ਨੇ। ਇਸੇ ਤਰ੍ਹਾਂ ਹੀ ਮੁੱਲਾਪੁਰ ਗਰੀਬਦਾਸ ਦੀ ਸਮੂਹ ਸੰਗਤ ਅਤੇ ਨੌਜਵਾਨ ਸਭਾ ਦੇ ਵੱਲੋਂ ਹਰ ਸਾਲ ਵੱਡੇ ਪੱਧਰ ਤੇ ਉਪਰਾਲਾ ਕੀਤਾ ਜਾਂਦਾ ਹੈ। ਚੁੰਨੀ ਰੋਡ, ਜਿਹੜਾ ਬਾਬਾ ਬੰਦਾ ਸਿੰਘ ਮਾਰਗ ਰੋਡ ਵੀ ਆਪਾਂ ਕਹਿੰਦੇ ਆ ਇਸ ਨੂੰ, ਚੁੰਨੀ ਰੋਡ ਦੇ ਉੱਤੇ ਲਗਾਤਾਰ 3 ਦਿਨਾਂ ਦਾ ਜਿਹੜਾ ਵੱਡਾ ਲੰਗਰ ਸੰਗਤ ਦੇ ਲਈ ਲਗਾਇਆ ਜਾਂਦਾ ਹੈ। ਦਿਨ ਰਾਤ ਇੱਥੇ ਨੌਜਵਾਨ ਰਹਿ ਕੇ ਜਿਹੜੀ ਸੇਵਾ ਕਰਦੇ ਆ। ਸੋ ਦੇਖੋ ਤੁਸੀਂ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਸੋ ਮੁੱਲਾਪੁਰ ਗਰੀਬਦਾਸ ਨਿਊ ਚੰਡੀਗੜ੍ਹ ਏਰੀਏ ਦੇ ਵਿੱਚ ਜਿਹੜਾ ਵੱਡਾ ਕਸਬਾ ਏ, ਲਗਭਗ 20,000 ਦੀ ਆਬਾਦੀ ਇਹ ਮੁੱਲਾਪੁਰ ਗਰੀਬਦਾਸ ਦੇ ਵਿੱਚ, ਸੋ ਵੱਡਾ ਕਸਬਾ ਏ। ਸੋ ਦੇਖੋ, ਨੌਜਵਾਨਾਂ ਦੇ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾਂਦਾ ਏ ਸੰਗਤ ਦੇ ਲਈ, ਹਰ ਸਾਲ ਵੱਡੇ ਪੱਧਰ ਤੇ ਦਿਨ ਰਾਤ ਜਿਹੜੀ ਸੇਵਾ ਚੱਲਦੀ ਹੈ ਇਹ। ਸੋ ਦੇਖੋ, ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜੀ ਇਕੱਠੇ ਹੋ ਕੇ ਜਿਹੜੀ ਇਹ ਸੇਵਾ ਕੀਤੀ ਜਾਂਦੀ ਹੈ। ਸੋ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਜਿਹੜਾ ਨੌਜਵਾਨ ਸਿਮਰਨ ਮੌਜੂਦ ਹੈ। ਸਿਮਰਨ, ਸੋ ਲਗਾਤਾਰ ਜਿਹੜੀ ਇਹ ਸੇਵਾ ਚੱਲਦੀ ਆ ਰਹੀ ਹੈ, ਸੋ ਕਿਵੇਂ ਜਿਹੜਾ ਸਾਰਾ ਅਰੇਂਜਮੈਂਟ ਕਰਦੇ ਆ, ਕਿਵੇਂ ਤਿਆਰੀਆਂ ਕਰਦੇ ਆ, ਕਿਉਂਕਿ ਕੋਈ ਵੀ ਚੀਜ਼ ਕਰਦੇ ਤਾਂ ਉਹਦੇ ਵਿੱਚ ਮਿਹਨਤ ਹੁੰਦੀ ਹੈ, ਤਾਂ ਸਾਰੀ ਗੱਲਬਾਤ ਦੱਸੋ।
ਇਹ ਜੀ ਸਾਰੇ ਪਿੰਡ ਦਾ ਸਾਂਝਾ ਲੰਗਰ ਹੁੰਦਾ ਹੈ ਜੀ। 3 ਦਿਨ ਲੰਗਰ ਚੱਲਦਾ ਹੈ ਜੀ ਆਪਣਾ, 25, 26, 27। 24 ਤਰੀਕ ਨੂੰ ਇੱਥੇ ਆ ਕੇ ਆਪਣਾ ਸਾਰਾ ਸੈਟਅਪ ਕੀਤਾ ਜਾਂਦਾ ਹੈ, ਲੰਗਰ ਵਾਸਤੇ ਤਿਆਰੀਆਂ ਕੀਤੀਆਂ ਜਾਂਦੀਆਂ ਹੈ। ਪਹਿਲਾਂ ਸਾਰੇ ਪਿੰਡ ਦੇ ਮੁੰਡੇ ਇਕੱਠੇ ਹੋ ਕੇ ਲੱਕੜੀ ਵਗੈਰਾ ਕਰਦੇ ਨੇ ਜੀ ਇਕੱਠੀ। ਉਹ ਤੋਂ ਬਾਅਦ ਫਿਰ ਸਾਰੇ ਪਿੰਡ ਦੇ ਸੰਯੋਗ ਕਲੈਕਸ਼ਨ ਵਗੈਰਾ ਕਰਨ ਜਾਂਦੇ ਆ। ਕਲੈਕਸ਼ਨ ਕਰਕੇ ਫਿਰ ਆਪਣੇ ਜੋ ਸਮਾਨ ਵਗੈਰਾ ਹੁੰਦਾ ਹੈ, ਕੋਈ ਲਿਖਾਉਂਦਾ ਹੈ, ਉਹ ਲੈ ਕੇ ਆਉਂਦੇ ਨੇ। ਉਹ ਸਾਰਾ ਫਿਰ ਸੈੱਟ ਕਰਕੇ ਜੋ ਜੋ ਸਾਨੂੰ ਲੋੜ ਹੁੰਦੀ, ਉਹ ਚੀਜ਼ਾਂ ਪੂਰੀਆਂ ਕਰਕੇ ਫਿਰ ਅਸੀਂ 24 ਤਰੀਕ ਨੂੰ ਪਿੰਡ ਤੋਂ ਲੰਗਰ ਲੈ ਕੇ ਇੱਥੇ ਆਉਂਦੇ ਨੇ। ਫਿਰ ਇੱਥੇ 25, 26, 27 3 ਦਿਨ ਲੰਗਰ ਚਲਾਉਂਦੇ ਨੇ ਜੀ।
ਅੱਛਾ, ਸਾਰੇ ਪਿੰਡ ਦੇ ਵਿੱਚ ਜਿੰਨੇ ਨੌਜਵਾਨ ਆ, ਸਾਰੇ ਇਕੱਠੇ ਹੋ ਜਾਂਦੇ, ਇੱਕ ਜਗ੍ਹਾ ਇਕੱਠੇ ਹੋ ਜਾਂਦੇ ਆ। ਇੱਥੇ ਹੀ ਰਾਤ ਨੂੰ ਸੌਣਾ, ਠੀਕ ਹੈ, ਦਿਨ ਸਵੇਰੇ ਫਿਰ ਸੇਵਾ ਸ਼ੁਰੂ ਹੋ ਜਾਂਦੀ ਹੈ, ਤਾਂ ਸਾਰਾ ਦਿਨ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ?
ਹਾਂਜੀ, ਸਾਰਾ ਇਵੇਂ ਚੱਲਦਾ ਰਹਿੰਦਾ। ਮਤਲਬ ਸਾਡੇ ਜਿਹੜੇ ਬੰਦੇ ਨੇ, ਨੌਜਵਾਨ ਨੇ, ਆਪਣੀ ਡਿਊਟੀਆਂ ਵੰਡੀਆਂ ਹੁੰਦੇ ਨੇ। ਅੱਧੇ ਕੁਛ ਸਵੇਰੇ ਕੰਮ ਕਰਦੇ ਨੇ, ਅੱਧੇ ਕੁਛ ਰਾਤ ਨੂੰ ਕੰਮ ਕਰਦੇ ਨੇ ਜੀ।
ਅੱਛਾ, ਲਗਾਤਾਰ ਚੱਲਦੇ ਆ?
ਹਾਂਜੀ, 24 ਘੰਟੇ ਲੰਗਰ ਚੱਲਦਾ ਹੈ ਜੀ ਇਹ।
ਠੀਕ ਹੈ, ਬਿਲਕੁਲ। ਸੋ ਦੇਖੋ ਤੁਸੀਂ, ਜਿਹੜੇ ਨੌਜਵਾਨ ਹੈ, ਲਗਾਤਾਰ ਜਿਹੜੀ 3 ਦਿਨ ਲਗਾਤਾਰ ਇਹਨਾਂ ਦੇ ਵੱਲੋਂ ਜਿਹੜੀ ਇਹ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਂਦਾ ਏ। ਸੋ ਉਸ ਤੋਂ ਪਹਿਲਾਂ ਕਈ ਦਿਨ ਪਹਿਲਾਂ ਤਿਆਰੀਆਂ ਵੀ ਕਰਦੇ ਆ। ਸੋ ਪਿੰਡ ਦੇ ਵਿੱਚ ਕਲੈਕਸ਼ਨ ਵਗੈਰਾ ਕਰਦੇ ਆ, ਸਮਾਨ ਵੀ ਇੱਥੇ ਪਹੁੰਚਾਉਣਾ, ਟੈਂਟ ਵਗੈਰਾ ਸਭ ਦੇਖਦੇ ਆ। ਸੋ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਮੁੱਲਾਪੁਰ ਗਰੀਬਦਾਸ ਦੀ। ਕੀ ਕਹਿਣਾ ਚਾਹੋਗੇ ਜੀ? ਦੇਖੋ, ਵਧੀਆ ਉਪਰਾਲਾ ਕੀਤਾ ਜਾਂਦਾ ਹੈ।
ਬਹੁਤ ਵਧੀਆ ਜੀ, ਆਏ ਸਾਲ ਕਰਦੇ ਆ ਅਸੀਂ। ਮਹਾਰਾਜ ਦੀ ਕਿਰਪਾ ਹੀ, ਬਹੁਤ ਵਧੀਆ ਚੱਲਦਾ। ਤਿੰਨਾਂ ਦਿਨ ਲਗਾਤਾਰ 24 ਘੰਟੇ ਚੱਲਦਾ ਏ। ਕੋਈ ਬਹੁਤ ਕੱਲ੍ਹ ਦੇ ਲੱਗੇ ਹੋਏ ਜੀ, ਦਿਨ ਰਾਤ 24 ਘੰਟੇ ਚੱਲਦਾ ਲੰਗਰ, ਚਾਹ ਪਾਣੀ, ਬ੍ਰੈਡ ਤੇ ਸਭ ਕੁਝ ਬਹੁਤ ਵਧੀਆ ਚੱਲ ਰਿਹਾ।
ਤੁਹਾਡੀ ਸਦਕਾ।
ਸੋ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਹਰ ਚੀਜ਼ ਦਾ ਜਿਹੜਾ ਧਿਆਨ ਵੀ ਰੱਖਿਆ ਜਾਂਦਾ ਏ। ਸੋ ਵੱਡੇ ਪੱਧਰ ਤੇ ਸੇਵਾ ਚੱਲਦੀ ਹੈ ਮੁੱਲਾਪੁਰ ਗਰੀਬਦਾਸ ਕਸਬਾ ਨੌਜਵਾਨਾਂ ਦੇ ਵੱਲੋਂ। ਆਓ ਤੁਹਾਨੂੰ ਅੰਦਰ ਦੀ ਜਿਹੜੀ ਤਿਆਰੀਆਂ ਵੀ ਵਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੇਵਾ ਕੀਤੀ ਜਾਂਦੀ ਹੈ। ਸੋ ਦੇਖੋ, ਹਰ ਕੋਈ ਜਿਹੜਾ ਸੇਵਾ ਦੇ ਵਿੱਚ ਜੁਟਿਆ ਹੋਇਆ ਏ, ਹਰ ਕੋਈ ਜਿਹੜੇ ਜਿੰਨੀ ਕੁ ਜਿਹੜਾ ਸੇਵਾ ਕਰਦਾ ਏ ਆਪਣੇ ਮਨ ਦੇ ਨਾਲ ਸਾਰਾ ਜੁਟੇ ਹੋਏ ਨੇ ਸੇਵਾ ਦੇ ਵਿੱਚ। ਦੇਖੋ ਜੀ, ਸਾਡੇ ਪੰਚ ਸਾਹਿਬ ਮੁੱਲਾਪੁਰ ਗਰੀਬਦਾਸ ਤੋਂ ਪਰਮਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਨੌਜਵਾਨ ਇਕੱਠੇ, ਯਾਰ ਦੋਸਤ ਮਿੱਤਰ ਸਾਰੇ ਜਿਹੜੇ ਇਕੱਠੇ ਹੋ ਕੇ ਸੇਵਾ ਕਰਦੇ ਆ। ਤੈਨੂੰ ਆ ਜਾਓ ਉੱਪਰ ਨੂੰ, ਆ ਜਾ ਇੱਧਰ ਨੂੰ। ਸੋ ਦੇਖੋ ਤੁਸੀਂ, ਵੱਡਾ ਜਿਹੜਾ ਇਹ ਕੰਮ ਹੁੰਦਾ ਏ। ਸੋ ਦੇਖੋ, ਸਾਰੇ ਲਗਾਤਾਰ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਮੁੱਲਾਪੁਰ ਗਰੀਬਦਾਸ ਦੀਆਂ। ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਇਹਨਾਂ ਦੀ ਸੇਵਾ ਨੂੰ ਤੁਸੀਂ ਕਿਵੇਂ ਦੇਖਦੇ ਹੋ ਉਹ ਵੀ ਲਿਖਿਓ। ਸੋ ਦੇਖਿਓ, ਸੋ ਮੁੱਲਾਪੁਰ ਗਰੀਬਦਾਸ ਦੇ ਜਿਹੜੇ ਇਹ ਸਾਰੇ ਸੇਵਾਦਾਰ ਹੈ, ਇਹਨਾਂ ਦੇ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਸੋ ਦੇਖੋ, ਲਗਾਤਾਰ ਜਿਹੜਾ ਸੇਵਾ ਚੱਲਦੀ ਹੈ, ਦਿਨ ਰਾਤ ਸੇਵਾ ਚੱਲਦੀ ਹੈ। ਸੋ ਸਾਡੇ ਨਾਲ ਰਿੰਕੂ ਸੈਣੀ ਜੀ ਮੌਜੂਦ ਹੈ। ਕਿਵੇਂ ਸੇਵਾ ਚੱਲ ਰਹੀ ਹੈ ਜੀ, ਕਿਵੇਂ ਦੀ ਤਿਆਰੀ ਹੈ, ਹਰ ਚੀਜ਼ ਮੁਕੰਮਲ ਹੋ ਗਈ ਹੈ, ਦੱਸੋ ਕਿਵੇਂ ਤਿਆਰੀ ਚੱਲ ਰਹੀ ਹੈ?
ਹਾਂਜੀ ਹਾਂਜੀ, ਕਿਰਪਾ ਰੱਬ ਦੀ ਮਹਾਰਾਜ ਤਾਂ ਲੰਗਰ ਕਾਫੀ।
ਅੱਛਾ, ਕਿੰਨੇ ਦਿਨ ਹੈ ਇੱਥੇ?
ਇਹ 4 ਦਿਨ ਚੱਲਦਾ ਜੀ।
ਅੱਛਾ।
24 ਨੂੰ ਆ ਜਾਂਦੇ, 24 ਚੱਲ ਪਿਆ, 25, 26, 27। 27 ਨੂੰ ਰਾਤ ਨੂੰ ਜਾਊਂਗਾ।
ਅੱਛਾ, ਪਿੰਡ ਦਾ ਕਿੱਦਾਂ ਦਾ ਰਿਸਪੌਂਸ ਹੁੰਦਾ ਹੈ, ਕਿੱਦਾਂ ਦਾ ਹੁੰਗਾਰਾ ਮਿਲਦਾ ਪਿੰਡ ਵੱਲੋਂ?
ਸਾਰਾ ਪਿੰਡ ਦੇ ਸਹਿਯੋਗ ਹੈ ਜੀ।
ਵਧੀਆ, ਨੌਜਵਾਨ ਕਿਸ ਤਰ੍ਹਾਂ ਇਕੱਠੇ ਹੋ ਕੇ ਸੇਵਾ ਕਰਦੇ, ਕਿਸ ਤਰ੍ਹਾਂ ਲੱਗਦਾ ਹੈ?
ਬਹੁਤ ਵਧੀਆ ਰਿਸਪੌਂਸ।
ਕਿਉਂਕਿ ਸਾਰੇ
ਨਹੀਂ ਨਹੀਂ, ਬਹੁਤ ਵਧੀਆ, ਜਿੰਨੇ ਵੀ ਆ ਆਪਣੇ ਸਾਰੇ ਵਰਕਰ ਜਿੰਨੇ ਵੀ ਆ ਤਹਿ ਦਿਲ ਤੇ ਕੰਮ ਕਰਦੇ।
ਠੀਕ ਹੈ।
ਕੋਈ ਇਹੋ ਜਿਹੀ ਨਹੀਂ।
ਸੋ ਦੇਖੋ ਤੁਸੀਂ, ਸੋ ਸਾਰੇ ਲਗਾਤਾਰ ਜਿਹੜੀ ਸੇਵਾ ਦੇ ਵਿੱਚ ਜੁਟੇ ਹੋਏ ਹੈ, ਕੋਈ ਵੀ ਹੈ ਭਾਵੇਂ, ਨਾਲ ਦੀ ਨਾਲ ਸਾਰੇ ਦੀ ਤਸਵੀਰਾਂ ਦਿਖਾ ਦੇ। ਸੋ ਮੁੱਲਾਪੁਰ ਗਰੀਬਦਾਸ ਦੇ ਨੌਜਵਾਨਾਂ ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਹੈ। ਸੋ ਨਾਲ ਦੀ ਨਾਲ ਹੋਰ ਵੀ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ, ਕਿਉਂਕਿ ਸ਼ਹੀਦੀਆਂ ਦੇ ਦਿਹਾੜੇ ਨੂੰ ਲੈ ਕੇ ਸਮਰਪਿਤ ਜਿਹੜੇ ਇਹ ਲੰਗਰ ਲੱਗਦੇ ਨੇ। ਸੋ ਬਹੁਤ ਵੱਡਾ ਜਿਹੜਾ ਕੰਮ ਹੁੰਦਾ ਏ, ਹਰ ਚੀਜ਼ ਨੂੰ ਦੇਖਿਆ ਜਾਂਦਾ ਏ। ਸੋ ਕੋਈ ਵੀ ਬੰਦਾ ਜਿਹੜਾ ਇੱਥੇ ਵਿਹਲਾ ਨਹੀਂ ਬੈਠਿਆ, ਇਹ ਵਿਹਲਾ ਖੜਿਆ ਵੀ ਨਹੀਂ ਹੈ ਇੱਥੇ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਕਿ ਕੋਈ ਝਾੜੂ ਦੀ ਸੇਵਾ ਕਰ ਰਿਹਾ ਏ। ਸੋ ਦੇਖੋ, ਇੱਧਰ ਜਿਹੜੇ ਆਪਣੇ ਸੇਵਾਦਾਰ ਹੈ ਮੁੱਲਾਪੁਰ ਤੋਂ ਸਪੈਸ਼ਲ ਸੇਵਾ ਦੇ ਵਿੱਚ ਹਿੱਸਾ ਪਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਸੋ ਦੇਖੋ, ਨਾਲ ਦੀ ਨਾਲ ਸੇਵਾ ਕਰਦੇ ਨੇ। ਸੋ ਸਾਰੇ ਇੱਕ ਜਗ੍ਹਾ ਤੇ ਜਿਹੜੇ ਇਕੱਠੇ ਹੋ ਜਾਂਦੇ ਆ, ਸਾਲ ਬਾਅਦ ਸਾਰਿਆਂ ਦੇ ਜਿਹੜੀ ਸੇਵਾ ਲੱਗਦੀ ਹੈ। ਸੋ ਨਾਲ ਦੀ ਨਾਲ ਹੋਰ ਵੀ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ, ਕਿਉਂਕਿ ਵੱਡੀ ਸੇਵਾ ਹੈ। ਤੋਂ ਚੱਲ।
ਸੋ ਦੇਖੋ, ਸੋ ਇਹ ਨੌਜਵਾਨ ਦੇਖੋ ਬਰਤਨਾਂ ਦੀ ਸੇਵਾ ਕਰਦੇ ਹੈ, ਕੋਈ ਝਾੜੂ ਦੀ ਸੇਵਾ ਕਰਦਾ ਏ, ਕੋਈ ਚਾਹ ਦੀ ਸੇਵਾ ਕਰਦਾ ਏ, ਹਰ ਸੇਵਾਦਾਰ ਲੱਗਿਆ ਹੋਇਆ ਏ। ਸੋ ਦੇਖੋ, ਪੰਚਾਇਤ ਮੈਂਬਰ ਵੀ ਬੈਠੇ ਹੈ ਜਿਹੜੇ ਹਿੱਸਾ ਪਾਉਣ ਦੇ ਲਈ। ਨਾਲ ਦੀ ਨਾਲ ਦੇਖੋ, ਪਿੰਡ ਦੇ ਮੋਹਤਬਰ ਸੱਜਣ, ਨੌਜਵਾਨ ਸਾਰੇ ਇੱਥੇ ਮੌਜੂਦ ਹੈ ਸੇਵਾ ਦੇ ਵਿੱਚ ਹਿੱਸਾ ਪਾਉਣ ਦੇ ਲਈ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਬਹੁਤ ਵੱਡੀ ਸੇਵਾ ਏ। ਸੋ ਇੱਕ ਵੱਡਾ ਜਿਹੜਾ ਸੁਨੇਹਾ ਵੀ ਹੈ, ਭਾਈਵਾਲਤਾ, ਸਾਂਝੀਵਾਲਤਾ ਦਾ ਜਿਹੜਾ ਵੱਡਾ ਸੁਨੇਹਾ ਵੀ ਹੈ। ਸੋ ਗੁਰਚਰਨ ਸਿੰਘ ਜੀ ਬੈਠੇ ਨੇ। ਸੋ ਸਰਪੰਚ ਜਤਿੰਦਰ ਸਿੰਘ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਅੱਜ ਪਹੁੰਚੇ ਹੈ ਸੇਵਾ ਦੇ ਵਿੱਚ, ਕਿਵੇਂ ਲੱਗ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕਰਮ ਵਾਲੇ ਆ ਜੀ ਆਪਾਂ, ਜਿਹੜੇ ਆਪਾਂ ਇਹ ਧਰਤੀ ਤੇ ਸਾਨੂੰ ਜਨਮ ਲਿਆ ਹੈ, ਠੀਕ ਹੈ। ਭਾਗਾਂ ਵਾਲੀ ਧਰਤੀ ਹੈ, ਸਾਰੇ ਗੁਰੂਆਂ ਨੇ ਸਾਡੇ ਵਾਸਤੇ ਇੰਨੀਆਂ ਸ਼ਹੀਦੀਆਂ ਪਾਈਆਂ ਹੈ, ਤਾਂ ਅੱਜ ਆਪਾਂ ਬੈਠੇ ਹਾਂ, ਠੀਕ ਹੈ ਜੀ। ਬਾਕੀ ਇਹ ਆਪਣੇ ਪਿੰਡ ਦਾ ਸਾਂਝਾ ਲੰਗਰ ਹੈ ਜੀ। ਇਹ 2007 ਤੋਂ ਲੰਗਰ ਆਪਣਾ ਚੱਲਦਾ ਆ ਰਿਹਾ ਹੈ। ਇਹ 'ਚ ਸਾਰਾ ਪਿੰਡ ਹੁੰਮ ਹੁਮਾ ਕੇ ਸੇਵਾ ਕਰਦਾ ਹੈ, ਭਾਈਚਾਰਕ ਸਾਂਝ ਹੈ ਸਾਰੇ।
ਵਧੀਆ ਸੁਨੇਹਾ ਵੀ ਹੈ ਇੱਕ, ਤੁਸੀਂ ਪਿੰਡ ਦੀ ਸੇਵਾ ਵੀ ਕਰਦੇ ਆ ਤੇ ਇਹਨਾਂ ਸੇਵਾ ਦੇ ਵਿੱਚ ਵੀ ਤੁਸੀਂ ਹਿੱਸਾ ਪਾਉਂਦੇ ਆ, ਨੌਜਵਾਨ ਅੱਗੇ ਹੋ ਕੇ ਸੇਵਾ ਕਰਦੇ, ਇੱਕ ਵਧੀਆ ਮੈਸੇਜ ਹੈ।
ਹਾਂਜੀ ਹਾਂ, ਆਪਣਾ ਵਧੀਆ ਬਈ ਸਾਰਾ ਸਰਕਲ ਜੋ ਵੀ ਹੈ, ਆਪਾਂ ਰਲ ਮਿਲ ਕੇ ਕੋਈ ਵੀ ਧਾਰਮਿਕ ਕੋਈ ਵੀ ਪ੍ਰੋਗਰਾਮ ਹੋਵੇ ਸਾਡੇ ਪਿੰਡ, ਸਾਰੇ ਆਪਣਾ ਸਰਕਲ, ਹਾਂਜੀ ਹਾਂ।
ਠੀਕ ਹੈ, ਬਿਲਕੁਲ। ਸੋ ਦੇਖੋ ਤੁਸੀਂ, ਬਹੁਤ ਵਧੀਆ ਜਿਹੜੀ ਗੱਲਬਾਤ ਜਿਹੜੀ ਸਰਪੰਚ ਸਾਹਿਬ ਨੇ ਕਹੀ ਹੈ ਕਿ ਸਾਰੇ ਜਿਹੜੇ ਮਿਲ ਜੁਲ ਕੇ ਰਹਿੰਦੇ ਨੇ, ਕੋਈ ਵੀ ਕੰਮ ਹੋਵੇ, ਧਾਰਮਿਕ ਕੰਮ, ਕਿਸ ਤਰ੍ਹਾਂ ਦੇ ਕੰਮ ਹੈ, ਮਿਲ ਜੁਲ ਕੇ ਕਰਦੇ ਹੈ। ਸੋ ਬਹੁਤ ਵਧੀਆ ਜਿਹੜਾ। ਸੋ ਦੇਖੋ, ਨੌਜਵਾਨ ਅੱਗੇ ਹੋ ਕੇ ਸੇਵਾ ਕਰਦੇ ਆ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਜੀ ਇੰਦਰਜੀਤ ਸਿੰਘ।
ਕੀ ਕਹਿਣਾ ਚਾਹੋਗੇ, ਇੱਕ ਜਗ੍ਹਾ ਤੇ ਸਾਰੇ ਇਕੱਠੇ ਹੋ ਕੇ ਸੇਵਾ ਕਰਦੇ ਆ, ਕਿੱਦਾਂ ਲੱਗਦਾ ਹੈ?
ਬਈ ਬਹੁਤ ਵਧੀਆ ਲੱਗਦਾ। ਇੱਕ ਤਾਂ ਜਿਹੜੇ ਆਪਣੇ ਪਿੰਡ ਦੇ ਸਾਰੇ ਆਪਣੇ ਇਕੱਠੇ ਹੋ ਜਾਂਦੇ ਆ ਇੱਥੇ, ਬਹਾਨੇ ਸਿਰ ਸੇਵਾ ਵੀ ਹੋ ਜਾਂਦੀ ਹੈ। ਥੋੜਾ ਬਹੁਤ ਜਿਹੜੇ ਪਿੰਡ 'ਚ ਮਤਲਬ ਆਪਾਂ ਨਹੀਂ ਵਿਚਰਦੇ ਜਿਹਨਾਂ ਨੂੰ, ਸਾਰਿਆਂ ਨਾਲ ਇੱਥੇ ਮੁਲਾਕਾਤ ਹੋ ਜਾਂਦੀ ਹੈ ਤੇ ਸੱਚੀ ਭਾਵਨਾ ਨਾਲ, ਸੱਚੇ ਮਨ ਨਾਲ ਸੇਵਾ ਕਰਕੇ ਬਹੁਤ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਜੀ ਸਾਨੂੰ।
ਤੁਸੀਂ ਹੁਣ ਇੱਥੇ 3 ਦਿਨ ਹੀ ਸੇਵਾ ਕਰਨ ਦੇ ਲਈ ਆਏ ਹੈ ਕਿ ਇੱਕ ਦਿਨ ਕਰਕੇ?
ਨਹੀਂ, ਅਸੀਂ 3 ਦਿਨ ਸੇਵਾ ਕਰਦੇ ਹਾਂ ਜੀ ਇੱਥੇ, ਲਗਾਤਾਰ 3 ਦਿਨ ਸੇਵਾ ਚੱਲਦੀ ਹੈ ਜੀ। ਜਿੰਨੇ ਵੀ ਸਾਡੇ ਪਿੰਡ ਦੇ ਮੈਂਬਰ ਨੇ ਜੀ, ਸਾਰੇ ਆਪਣੇ ਬਾਹਰੋਂ ਪਿੰਡਾਂ ਦੇ ਵੀ ਆ ਜਾਂਦੇ, ਜਿੱਦਾਂ ਇੱਥੇ ਲੋਕਲ ਬੰਦੇ ਵੀ ਹੈ ਜਿਹੜੇ, ਉਹ ਵੀ ਇੱਥੇ ਆਪਣੇ ਲੰਗਰ 'ਚ ਆ ਕੇ ਸੇਵਾ ਕਰਵਾਉਂਦੇ ਆ। ਲਾ ਲਓ, 2007 ਦਾ ਚੱਲਦਾ ਹੈ ਆਪਣਾ ਇਹ ਲੰਗਰ, ਤੇ ਕਈ ਐਦਾਂ ਦੇ ਵੀ ਹੈ ਪੁਰਾਣੇ ਬਜ਼ੁਰਗ ਜਿਹੜੇ ਸ਼ੁਰੂ ਤੋਂ ਹੀ ਇੱਥੇ ਸਾਡੇ ਲੰਗਰ 'ਚ ਆ ਕੇ ਸੇਵਾ ਕਰਵਾਉਂਦੇ ਆ ਜੀ।
ਠੀਕ ਹੈ, ਬਿਲਕੁਲ। ਸੋ ਦੇਖੋ ਤੁਸੀਂ, ਸੋ ਬਹੁਤ ਵਧੀਆ ਜਿਹੜੇ ਬਾਈ ਨੇ ਵਿਚਾਰ ਦੱਸੇ ਹੈ। ਸੋ ਦੇਖੋ ਤੁਸੀਂ, ਸੇਵਾ ਦੇ ਵਿੱਚ ਸਾਰੇ ਲੱਗੇ ਹੋਏ ਆ। ਮੁੱਲਾਂਪੁਰ ਗਰੀਬਦਾਸ ਦੇ ਜਿਹੜਾ ਇਹ ਲੰਗਰ, ਸਾਲਾਨਾ ਲੰਗਰ ਹੈ, ਕਾਫੀ ਸਮੇਂ ਤੋਂ ਜਿਹੜਾ ਇਹ ਲੱਗਦਾ ਆ ਰਿਹਾ। ਦੇਖੋ ਤੁਸੀਂ ਕਿ ਜਿਹੜੇ ਸੰਗਤ ਹੈ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਇੱਥੇ ਲੰਗਰ ਵੀ ਛਕਦੀ ਹੈ, ਕਿਉਂਕਿ ਇਹ ਰੋਡ ਜਿਹੜਾ ਬਾਬਾ ਬੰਦਾ ਸਿੰਘ ਮਾਰਗ ਰੋਡ ਹੈ, ਇਹ ਸਰਹੰਦ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਹੈ ਤੇ ਰਾਸਤੇ ਦੇ ਵਿੱਚ ਕਾਫੀ ਲੰਗਰ ਹੁੰਦੇ ਆ। ਉਹਨਾਂ ਲੰਗਰਾਂ ਦੇ ਵਿੱਚੋਂ ਜਿਹੜਾ ਮੁੱਲਾਂਪੁਰ ਗਰੀਬਦਾਸ ਦੇ ਨੌਜਵਾਨਾਂ ਦੇ ਵੱਲੋਂ ਜਿਹੜਾ ਇਹ ਸਮੂਹ ਪਿੰਡ ਦੇ ਨਿਵਾਸੀਆਂ ਦੇ ਨਾਲ ਜਿਹੜਾ ਮਿਲ ਕੇ ਲਗਾਇਆ ਜਾਂਦਾ ਹੈ। ਸੋ ਨਾਲ ਦੀ ਨਾਲ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ।
ਸੋ ਦੇਖੋ ਇੱਧਰ ਨੌਜਵਾਨ, ਸੋ ਨਾਲ ਦੀ ਨਾਲ ਦੇਖੋ। ਸੋ ਬਹੁਤ ਵਧੀਆ ਉਪਰਾਲਾ ਏ। ਸੋ ਨਾਲ ਦੀ ਨਾਲ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਹਰ ਸਾਲ ਜਿਹੜੇ ਇਹ ਲੰਗਰ ਦੇ ਵਿੱਚ ਵੱਡਾ ਹਿੱਸਾ ਪਾਉਂਦੇ ਨੇ, ਉਪਰਾਲਾ ਬਹੁਤ ਵਧੀਆ ਹੁੰਦਾ ਏ, ਮਿਹਨਤ ਹੁੰਦੀ ਹੈ, ਹਰ ਕੰਮ ਛੱਡ ਕੇ ਇਸ ਲੰਗਰ ਦੇ ਵਿੱਚ ਸੇਵਾ ਆਪਣੀ ਨਿਭਾਉਂਦੇ ਹੈ। ਸੋ ਨਾਲ ਦੀ ਨਾਲ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ, ਆਪਾਂ ਨੂੰ 5 ਸਾਲ ਹੋ ਗਏ ਲਗਾਤਾਰ ਦਿਨ ਸੇਵਾ ਕਰ ਰਹੇ ਆ ਸੰਗਤਾਂ ਦੀ, ਠੀਕ ਆ। ਮੈਂ ਤਾਂ ਇਹੀ ਬੇਨਤੀ ਕਰੂੰਗਾ ਬਾਈ, ਜਿਹੜਾ ਵੀ ਕੋਈ ਵੀਰ ਵਿਹਲਾ ਆ, ਆਪਣਾ ਜਰੂਰ ਟਰੈਕਟਰ ਲੈ ਕੇ ਪਹੁੰਚੋ ਸਰਦਾ ਨਾਲ, ਠੀਕ ਹੈ ਵੀਰੇ।
ਤਾਂ ਹੀ ਅੱਜ ਆਪਾਂ ਬਚੇ ਹੋਏ ਆ, ਠੀਕ ਨੀ?
ਬਾਬਾ ਜੀ ਨੇ ਸ਼ਹੀਦੀ ਦੀ ਤਾਂ ਹੀ ਆਪਾਂ ਅੱਜ ਸਰਦਾਰ ਆ, ਨਹੀਂ ਸਾਰੇ ਮੋਨੇ ਹੁੰਦੇ, ਠੀਕ ਹੈ ਨੀ ਜੀ?
ਸੋ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ।
ਆਇਆ ਪੁੱਤ। ਹਾਂ, ਮੈਂ ਨਾ ਇੱਥੋਂ ਨਾਮ ਕਮਾਇਆ ਜੇਪੀ ਚੁੰਨੀ ਵਾਲਾ ਤੇ ਸ਼ਹੀਦਾਂ ਧਰਤੀ ਦੇ ਆਪਾਂ ਨਾਲ ਜੁੜੇ ਹੋਏ ਆ, ਕਿਉਂ ਪਹਿਲਾਂ ਮੇਰੀ ਹੇਅਰ ਡਰੈਸਰ ਦੀ ਸ਼ਾਪ ਹੁੰਦੀ ਸੀ ਜੀ। ਮੇਰੀ ਮਾਤਾ ਮੁਕਤ ਹੋਈ ਹੈ, 3 ਸਾਲ ਕੈਂਸਰ ਸੀ, ਉਹ ਵੀ ਠੀਕ ਹੋ ਗਏ। ਬੇਟੀ ਪੀਜੀਆਈ 16 ਦੇ ਮਰੀਜ਼ ਸੀ। ਤੋਂ ਮੈਂ ਆਪਣੇ ਘਰੇ ਰਹਿ ਕੇ ਸਿੱਖਿਆ, ਜੋ ਵੀ ਸਿੱਖਿਆ, ਗੁਰੂਆਂ ਦੇ ਲੜ ਲੱਗਿਆ। ਤੇ ਅੱਜ ਕਹਿੰਦਾ ਸਾਡੇ ਜੰਮੇ ਸਾਨੂੰ ਮਾੜਾ ਦੱਸਦੇ ਨੇ, ਸਾਡੇ ਜੰਮੇ ਸਾਨੂੰ ਮਾੜਾ ਦੱਸਦੇ ਨੇ। ਕਹਿੰਦਾ ਸਾਡੇ ਜੰਮੇ ਸਾਨੂੰ ਮਾੜਾ ਦੱਸਦੇ ਨੇ, ਕਦੇ ਜਾ ਕੇ ਦੇਖਿਓ ਪਵਿੱਤਰ ਧਰਤੀ, ਸ਼ਹੀਦਾਂ ਧਰਤੀ। ਅੱਜ ਵੀ ਦਾਦੀ ਮਾਂ ਦੇ ਪੋਤੇ ਗੁਰਦੇਸ ਪਿਤਾ ਦੇ ਲਾਲ ਸਿੱਖੀ ਦਾ ਇਤਿਹਾਸ ਦੱਸਦੇ ਨੇ, ਪਰ ਸਾਡੇ ਜੰਮੇ ਕਿਉਂ ਸਾਨੂੰ ਮਾੜਾ ਦੱਸਦੇ ਨੇ? ਅੱਜ ਦਾ ਟਾਈਮ ਹੈ, ਆਪਾਂ ਬੱਚਿਆਂ ਨੂੰ ਆਪਣੇ ਸਿੱਖੀ ਇਤਿਹਾਸ ਬਾਰੇ ਜਾਣੂ ਨਹੀਂ ਕਰਾ ਰਹੇ। ਆਪਾਂ ਅੰਗਰੇਜ਼ੀ ਸਕੂਲਾਂ 'ਚ ਪਾ ਦਿੰਦੇ, ਜਿਸ ਵਿੱਚ ਬੱਚੇ ਨੂੰ ਨੌਲੇਜ ਨਹੀਂ ਆਉਂਦੀ, ਊੜਾ ਆੜਾ ਨਹੀਂ ਪੂਰਾ ਹੁੰਦਾ, 10 ਗੁਰੂ ਕੇ ਦੋ ਗੁਰੂਆਂ ਦੇ ਨਾਂ ਨਹੀਂ ਪਤਾ। ਇਸੇ ਕਰਕੇ ਅਸੀਂ ਬੋਲਦੇ ਹਾਂ, ਸਾਡੇ ਜੰਮੇ ਸਾਨੂੰ ਮਾੜਾ ਦੱਸਦੇ ਨੇ, ਕਦੇ ਜਾ ਕੇ ਦੇਖਿਓ ਪਵਿੱਤਰ ਧਰਤੀ ਸ਼ਹੀਦਾਂ ਦੀ, ਜਿੱਥੇ ਅੱਜ ਵੀ ਨੀਹਾਂ ਵਿੱਚ ਖੜ ਕੇ ਦਾਦੀ ਮਾਂ ਦੇ ਪੋਤੇ ਗੁਰਦੇਸ ਪਿਤਾ ਬਾਜਾਂ ਵਾਲੇ ਦੇ ਲਾਲ ਸਿੱਖੀ ਦਾ ਇਤਿਹਾਸ ਦੱਸਦੇ ਨੇ। ਉਹ ਅੱਜ ਵੀ ਇਤਿਹਾਸ ਦੱਸ ਰਹੇ ਛੋਟੇ ਛੋਟੇ ਬੱਚੇ, ਪਰ ਸਾਡੇ ਬੱਚੇ ਹੱਥਾਂ 'ਚ ਮੋਬਾਈਲ ਫੜਾ ਤੇ ਸਾਡਾ ਕਲਚਰ ਖਰਾਬ ਕਰਤਾ। ਬੱਚਿਆਂ ਨੂੰ ਖੇਡਾਂ ਲਈ ਪ੍ਰੇਰਿਤ ਕਰਨਾ ਉਹ ਟੁੱਟ ਗਿਆ ਜੀ। ਜੋ ਅੱਜ ਕੱਲ ਪਬਜੀ ਵਗੈਰਾ ਗੇਮਾਂ, ਇਹਦਾ ਧਿਆਨ ਹਟਾ ਕੇ ਆਪਾਂ ਜੇ ਅੱਜ ਆਪਣੇ ਬੱਚੇ ਨੂੰ ਇੱਕ ਇੱਕ ਗੁਰੂ ਦਾ ਨਾਮ ਯਾਦ ਕਰਾਈ ਤੇ ਆਪਣੇ ਗੁਰੂ ਸਿੱਖੀ ਆਪਣੇ ਕੋਲ। ਤੇ ਇੱਕ ਮੇਰਾ ਸ਼ਬਦ ਆ ਰਿਹਾ, ਸਿੱਖੀ ਅਮਰਵੇਲ ਦਾ ਬੂਟਾ, ਇਹਨੇ ਵੱਧਦੇ ਰਹਿਣਾ ਏ। ਕਿੰਨੇ ਕੁ ਮੁਕਾ ਲੋਗੇ ਜ਼ਾਲਮੋ ਸਿੰਘ ਸੂਰਮੇ, ਇਹ ਤਾਂ ਧਰਤੀ ਤੋਂ ਜੰਮਦੇ ਰਹਿਣਾ ਏ। ਸਿੱਖੀ ਅਮਰ ਦੇ ਵੇਲ ਦਾ ਬੂਟਾ, ਇਹਨੇ ਵੱਧਦੇ ਰਹਿਣਾ ਏ। ਸਿੱਖੀ ਹੈ ਜੀ ਪਹਿਚਾਣ ਬਣ ਗਈ ਹੈ। ਆ ਜਿਹੜੇ ਅੱਜ ਕਹਿੰਦੇ ਆ ਕਿ ਸਿੱਖ ਕੀ ਕਰ ਲੈਣਗੇ, ਸਿੱਖ ਨਹੀਂ ਸਾਡਾ ਬਾਜਾਂ ਵਾਲਾ। ਜਿੱਥੇ ਜਿੱਥੇ ਮੇਰੇ ਬਾਜਾਂ ਵਾਲੇ ਨੇ ਫੇਰਾ ਪਾਇਆ ਨਾ, ਉੱਥੋਂ ਉੱਥੋਂ ਘਰ ਜਵਾਨ ਪੁੱਤ, ਚਾਹੇ ਗਰੀਬ ਹੈ ਅਮੀਰ ਹੈ, ਉਹ ਇਸ ਟਾਈਮ ਖੜਾ ਏ, ਸੇਵਾ 'ਚ ਵੀ ਖੜਾ ਏ, ਹੱਕ ਸੱਚ ਲਈ ਵੀ ਖੜਾ ਏ। ਤੇ ਮੇਰੀ ਇਹੀ ਬੇਨਤੀ ਹੈ ਕਿ ਸਿੱਖ ਕਦੇ ਡੋਲੇ ਨਾ, ਕਿਉਂਕਿ ਸਾਡਾ ਬਾਜਾਂ ਵਾਲਾ ਸਾਡੇ ਨਾਲ ਹੈ, ਸਾਡਾ ਪਿਤਾ ਜੀ।
ਜਿਹੜੀ ਦੁਕਾਨ ਤੇ ਸੈਲੂਨ ਦੀ ਦੁਕਾਨ ਤੇ?
ਹਾਂਜੀ, ਨਾਈ ਦੀ ਦੁਕਾਨ ਤੀ, ਬੇਟੀ ਦੇ ਨਾਲ।
ਛੱਡ ਤੀ ਕਿ ਅੱਛਾ, ਹੁਣ ਸਿੱਖੀ ਸਰੂਪ ਦੇ ਵਿੱਚ ਆ ਰਿਹਾ ਹੈ?
ਉਹ ਤਾਂ ਛੱਡ ਰਹੀ ਹੌਲੀ ਹੌਲੀ। ਨਹੀਂ, ਇਹ ਸਿੱਖੀ ਜੀ ਨਹੀਂ, ਪਤਾ ਕੀ ਹੈ, ਮੈਂ ਇੱਕ ਤਾਂ ਟਾਈਮ ਲੱਗੂਗਾ ਜੀ, ਜ਼ਰੂਰ ਆਵਾਂਗੇ ਜਿਵੇਂ ਗੁਰੂ ਪੀਰਾਂ ਦੀ ਮਿਹਰ ਹੋਈ, ਕਿਉਂਕਿ ਆਪਾਂ ਆਪਣਾ ਤਿਆਗ ਕੇ ਆਪਾਂ ਗੁਰੂ ਦੇ ਲੇਖੇ ਜੋ ਲਾਇਆ ਵਾ, ਜੋ ਸੱਚ ਹੈ, ਕਿਉਂਕਿ ਇਹਦੇ ਲਈ ਬਹੁਤ ਜਵਾਬ ਦੇਣੇ ਪੈਂਦੇ ਆ ਜੀ। ਜਦੋਂ ਮੈਂ ਸ਼ਬਦ ਸ਼ੁਰੂ ਕਰਨ ਲੱਗਿਆ ਤਾਂ ਜੀ ਮੈਨੂੰ ਪੰਜਾਬ ਯੂਨੀਵਰਸਿਟੀ ਜਦੋਂ ਹੁਣੇ ਥੋੜਾ ਜਿਹਾ ਰੌਲਾ ਪਿਆ ਸੀ, ਕਹਿੰਦਾ ਪੁੱਤ ਤੂੰ ਨਾਈ ਦਾ ਕੰਮ ਕਰਦਾ, ਇਹਦੇ ਵਿੱਚ ਤੂੰ ਜਦੋਂ ਗਾਏਗਾ ਨਾ ਸਿੱਖੀ ਅਮਰਵੇਲ ਦਾ ਬੂਟਾ, ਤੇਰੇ ਤੇ ਕਈ ਗੱਲਾਂ ਉੱਠਣਗੀਆਂ। ਉਸੇ ਕਰਕੇ ਫਿਰ ਮੈਂ ਹੌਲੀ ਹੌਲੀ ਲਾਈਨ ਮਾ ਜੁੜਿਆ। ਮਹਾਂਪੁਰਸ਼ਾਂ ਦਾ ਹੱਥ ਹੋ ਗਿਆ ਆਪਣੇ ਸਿਰ ਤੇ, ਹੰਸਾਲੀ ਸਾਹਿਬ, ਬਾਬਾ ਅਜੀਤ ਸਿੰਘ ਜੀ, ਬਾਬਾ ਪਰਮਜੀਤ ਸਿੰਘ ਹੰਸਾਲੀ ਖੇੜੇ, ਤੇ ਉੱਥੇ ਸੇਵਾ ਨੂੰ ਚੱਲੇ ਜੀ। ਬਾਬਾ ਜੀ ਨੇ ਇੱਥੇ ਸੇਵਾ ਦਈ ਹੈ, ਅੱਜ ਮੇਰੀ ਪਹਿਲੀ ਸੇਵਾ ਇੱਥੇ ਹੈ। ਬਾਕੀ ਸਵੇਰੇ ਪੈਦਲ ਆਉਣਾ ਆਪਾਂ ਐਰੋ ਸਿਟੀ ਤੁਰ ਕੇ ਬਾਕਰਪੁਰ ਦਰਗਾਹ ਸ਼ਰੀਫ, ਜਿਨ੍ਹਾਂ ਬਾਬਾ ਜੀ ਨਾਲ ਅਸੀਂ ਜੁੜੇ ਆ, ਠੀਕ ਹੈ, ਉਹਨਾਂ ਦਾ ਨਾਮ ਲੈਣੇ, ਉੱਥੋਂ ਤੋਂ ਜੈਕਾਰਾ ਹੀ ਆਉਂਦਾ, ਸਤਨਾਮ ਵਾਹਿਗੁਰੂ ਜੀ।
ਠੀਕ ਹੈ, ਬਿਲਕੁਲ। ਜੋ ਦੇਖੋ ਨੌਜਵਾਨਾਂ ਨੇ ਬਹੁਤ ਵਧੀਆ ਜਿਹੜੀਆਂ ਗੱਲਾਂ ਕੀਤੀਆਂ, ਇਹ ਸੇਵਾ ਦੇ ਨਾਲ ਜੁੜੇ ਨੇ, ਸੈਲੂਨ ਦੀ ਦੁਕਾਨ ਵੀ ਹੈ ਪਰ ਉਹ ਵੀ ਛੱਡਤੀ ਹੈ, ਪਰ ਹੁਣ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਬਹੁਤ ਵੱਡੀ, ਬਹੁਤ ਵੱਡੀ ਜਿਹੜੀ ਇਹਨਾਂ ਦੇ ਵੱਲੋਂ ਜੋ ਸੇਵਾ ਕੀਤੀ ਜਾ ਰਹੀ ਹੈ। ਸੋ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਤੁਸੀਂ ਇਹਦੇ ਬਾਰੇ ਕੀ ਸੋਚਦੇ ਆ ਉਹ ਵੀ ਦੱਸਿਓ, ਤੇ ਨਾਲੇ ਨਾਲ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਹੋਰ ਵੀ ਅਪਡੇਟਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।